ਜੀ ਸਰ, ਇੰਨੀਆਂ ਮਸ਼ੀਨਾਂ ਦੇਖ ਰਹੇ ਹਾਂ ਵੱਡੀਆਂ ਵੱਡੀਆਂ, ਕਿਸ ਕੰਮ ਆਉਂਦੀਆਂ ਨੇ?
ਇਹ ਚੀਜ਼ਾਂ ਜਿਹੜੇ ਸਾਡਾ ਇੱਕ ਖੇਤੀਬਾੜੀ ਸੰਦਾਂ ਦਾ ਗੁਲਦਸਤਾ ਹੈ, ਇਹ 'ਚ ਸਾਰੇ ਤਰ੍ਹਾਂ ਦੇ ਫੁੱਲ ਨੇ, ਸਾਰੇ ਤਰ੍ਹਾਂ ਦੇ ਇੱਥੇ ਇੰਪਲੀਮੈਂਟਸ ਹੈਗੇ ਨੇ, ਤੇ ਜਿਹਦੇ ਵਿੱਚ ਜ਼ਮੀਨ ਨੂੰ ਕਲਟੀਵੇਸ਼ਨ ਕਰਨ ਵਾਲੇ, ਉਹ ਬੀਜਣ ਵਾਲੇ, ਉਸ ਤੋਂ ਬਾਅਦ ਹਾਰਵੈਸਟਿੰਗ ਲਈ ਕੰਬਾਈਨਾਂ ਵੱਢਣ ਵਾਲੇ, ਸਾਰੇ ਤਰ੍ਹਾਂ ਦੇ ਸੰਦ ਸਾਡੇ ਕੋਲ ਹੈਗੇ ਨੇ। ਇਹ ਜਿਹੜੀ ਕੰਬਾਈਨ ਆ, ਇਹ 2 ਇਨ 1 ਕੰਬਾਈਨ ਹੈ, ਸਸਤੀ ਪੈਂਦੀ ਹੈ, ਦੂਜੀ ਕੰਬਾਈਨ ਨਾਲੋਂ 1/3 ਰੇਟ ਹੈ, ਤਕਰੀਬਨ ਇਹ 10.25 ਲੱਖ ਰੁਪਏ ਦੀ ਹੈ। ਹਾਂਜੀ, ਬਾਕੀ ਅਸੈਸਰੀਜ਼ ਐਕਸਟਰਾ ਹੁੰਦੀਆਂ ਨੇ। ਇਹਦੇ ਵਿੱਚ ਕਿਸਾਨ ਲਈ ਉਪਯੋਗੀ ਕਿਉਂ ਆ? ਕਿਉਂਕਿ ਕਿਸਾਨ ਦਾ ਟਰੈਕਟਰ ਆ, ਉਹੀ ਕੰਬਾਈਨ ਦੇ ਰੂਪ ਵਿੱਚ ਕਨਵਰਟ ਹੋ ਜਾਂਦਾ, ਉਹੀ ਟਾਇਰ, ਉਹ ਚੀਜ਼ਾਂ ਨਾਲ ਲੱਗ ਜਾਂਦੀਆਂ ਨੇ ਤੇ ਕਿਸਾਨ ਆਪਦਾ ਕੰਮ ਕਰ ਰਹੇ। 2-2.5 ਮਹੀਨੇ ਦਾ ਸੀਜ਼ਨ ਹੁੰਦਾ ਪੂਰੇ ਸਾਲ ਦੇ ਵਿੱਚ, ਕੁਝ ਅੱਧਾ ਟਾਈਮ ਹਾੜੀ ਦਾ, ਅੱਧਾ ਟਾਈਮ ਸਾਉਣੀ ਦਾ। ਇਹ ਇੱਕ ਸਸਤਾ ਤੇ ਉਪਯੋਗੀ ਸਾਧਨ ਹੈ ਕਿਸਾਨਾਂ ਲਈ। ਗੌਰਮੈਂਟ ਵੀ ਬਹੁਤ ਸਾਰੀ ਸਪੋਰਟ ਕਰਦੀ ਹੈ, ਜਿੱਦਾਂ ਕਿ ਸਬਸਿਡੀ ਸਪੋਰਟ ਹੋ ਗਈ, ਫਾਈਨਾਂਸ ਦੀ ਸਪੋਰਟ ਹੈਗੀ। ਗੌਰਮੈਂਟ ਫਾਈਨਾਂਸ ਦੇ ਉੱਪਰ ਵੀ ਕਿਸਾਨਾਂ ਨੂੰ ਸਬਸਿਡੀ ਦਿੰਦੀ ਆ AEF scheme ਦੇ ਤਹਿਤ।
Hello sir.
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ KS agriculture ਵੱਲੋਂ।
ਓਕੇ ਜੀ। ਜੀ ਸਰ, ਇੰਨੀਆਂ ਮਸ਼ੀਨਾਂ ਦੇਖ ਰਹੇ ਹਾਂ ਵੱਡੀਆਂ ਵੱਡੀਆਂ, ਕਿਸ ਕੰਮ ਆਉਂਦੀਆਂ ਨੇ?
ਸਰ, ਸੌਰੀ ਮੈਡਮ, ਇਹ ਚੀਜ਼ਾਂ ਜਿਹੜੇ ਸਾਡਾ ਇੱਕ ਖੇਤੀਬਾੜੀ ਸੰਦਾਂ ਦਾ ਗੁਲਦਸਤਾ ਹੈ, ਇਹ 'ਚ ਸਾਰੇ ਤਰ੍ਹਾਂ ਦੇ ਫੁੱਲ ਨੇ, ਸਾਰੇ ਤਰ੍ਹਾਂ ਦੇ ਇੱਥੇ ਇੰਪਲੀਮੈਂਟਸ ਹੈਗੇ ਨੇ, ਤੇ ਜਿਹਦੇ ਵਿੱਚ ਜ਼ਮੀਨ ਨੂੰ ਕਲਟੀਵੇਸ਼ਨ ਕਰਨ ਵਾਲੇ, ਉਹ ਬੀਜਣ ਵਾਲੇ, ਉਸ ਤੋਂ ਬਾਅਦ ਹਾਰਵੈਸਟਿੰਗ ਲਈ ਕੰਬਾਈਨਾਂ ਵੱਢਣ ਵਾਲੇ, ਸਾਰੇ ਤਰ੍ਹਾਂ ਦੇ ਸੰਦ ਸਾਡੇ ਕੋਲ ਹੈਗੇ ਨੇ। ਇਹ ਜਿਹੜੀ ਕੰਬਾਈਨ ਆ, ਇਹ 2 ਇਨ 1 ਕੰਬਾਈਨ ਆ, ਸਸਤੀ ਪੈਂਦੀ ਹੈ, ਦੂਜੀ ਕੰਬਾਈਨ ਨਾਲੋਂ 1/3 ਰੇਟ ਹੈ, ਤਕਰੀਬਨ ਇਹ 10.25 ਲੱਖ ਰੁਪਏ ਦੀ ਹੈ। ਹਾਂਜੀ, ਬਾਕੀ ਅਸੈਸਰੀਜ਼ ਐਕਸਟਰਾ ਹੁੰਦੀਆਂ ਨੇ। ਇਹਦੇ ਵਿੱਚ ਕਿਸਾਨ ਲਈ ਉਪਯੋਗੀ ਕਿਉਂ ਆ? ਕਿਉਂਕਿ ਕਿਸਾਨ ਦਾ ਟਰੈਕਟਰ ਆ, ਉਹੀ ਕੰਬਾਈਨ ਦੇ ਰੂਪ ਵਿੱਚ ਕਨਵਰਟ ਹੋ ਜਾਂਦਾ, ਉਹੀ ਟਾਇਰ, ਉਹ ਚੀਜ਼ਾਂ ਨਾਲ ਲੱਗ ਜਾਂਦੀਆਂ ਨੇ ਤੇ ਕਿਸਾਨ ਆਪਦਾ ਕੰਮ ਕਰ ਰਹੇ। 2-2.5 ਮਹੀਨੇ ਦਾ ਸੀਜ਼ਨ ਹੁੰਦਾ ਪੂਰੇ ਸਾਲ ਦੇ ਵਿੱਚ, ਕੁਝ ਅੱਧਾ ਟਾਈਮ ਹਾੜੀ ਦਾ, ਅੱਧਾ ਟਾਈਮ ਸਾਉਣੀ ਦਾ। ਉਸ ਤੋਂ ਬਾਅਦ ਜਿਹੜਾ ਟਰੈਕਟਰ ਆ ਕਿਸਾਨਾਂ ਦਾ, ਸਾਰਾ ਸਾਲ ਆਪਦੀ ਜਿਹੜੀ ਰੋਜ਼ ਦੇ ਲੋੜੀਂਦਾ ਨੇ, ਉਹਨੂੰ ਟਰੈਕਟਰ ਯੂਜ਼ ਕਰ ਸਕਦਾ। ਇਹ ਇੱਕ ਸਸਤਾ ਤੇ ਉਪਯੋਗੀ ਸਾਧਨ ਹੈ ਕਿਸਾਨਾਂ ਲਈ।
ਓਕੇ ਸਰ, ਕਿਸਾਨ ਖੁਸ਼ੀ ਖੁਸ਼ੀ ਖਰੀਦ ਲੈਂਦੇ ਆ?
ਹਾਂ ਬਿਲਕੁਲ, ਇਹਦੇ ਵਿੱਚ ਗੌਰਮੈਂਟ ਵੀ ਬਹੁਤ ਸਾਰੀ ਸਪੋਰਟ ਕਰਦੀ ਹੈ, ਜਿੱਦਾਂ ਕਿ ਸਬਸਿਡੀ ਸਪੋਰਟ ਹੋ ਗਈ, ਫਾਈਨਾਂਸ ਦੀ ਸਪੋਰਟ ਹੈਗੀ। ਗੌਰਮੈਂਟ ਫਾਈਨਾਂਸ ਦੇ ਉੱਪਰ ਵੀ ਕਿਸਾਨਾਂ ਨੂੰ ਸਬਸਿਡੀ ਦਿੰਦੀ ਆ AEF scheme ਦੇ ਤਹਿਤ।
ਸਰ, ਨਵਾਂ ਕੀ ਆਇਆ ਹੈ, ਦੱਸ ਸਕਦੇ ਹੋ?
ਨਵਾਂ ਮੈਡਮ ਕਾਫੀ ਸਾਰੇ ਪ੍ਰੋਡਕਟ ਲੈ ਕੇ ਆਇਆ, ਜਿਵੇਂ ਇਹ ਸੁਪਰ ਸੀਡਰ ਆ। ਇਹ ਇੱਕ ਤਾਂ ਵਾਤਾਵਰਨ ਪ੍ਰਤੀ ਬਹੁਤ ਉਪਯੋਗੀ ਆ। ਇਹ ਜਦੋਂ ਕੰਬਾਈਨ ਝੋਨਾ ਵੱਢ ਲੈਂਦੀ ਆ, ਅੱਗੇ ਪਰਾਲੀ ਨੂੰ ਅੱਗ ਲਗਾਉਣੀ ਪੈਂਦੀ ਸੀਗੀ, ਹੁਣ ਇਹਦੇ ਵਿੱਚ ਸਿੱਧੀ ਬਿਜਾਈ ਹੋ ਜਾਂਦੀ ਆ। ਇਹ 4 ਇਨ 1 ਮਸ਼ੀਨ ਆ। ਪਹਿਲਾਂ ਇੱਕ ਖੇਤ ਦੇ ਵਿੱਚ ਕਣਕ ਬੀਜਣ ਲਈ ਚਾਰ ਵਾਰ ਟਰੈਕਟਰ ਚੱਲਦਾ ਸੀਗਾ, ਹੁਣ ਉਸੇ ਖੇਤ ਦੇ ਵਿੱਚ ਇੱਕ ਵਾਰ ਦੇ ਵਿੱਚ ਪਰਾਲੀ ਦਾ ਹੱਲ ਵੀ ਹੋ ਗਿਆ। ਉਸ ਤੋਂ ਬਾਅਦ ਉਹਦੀ ਜਰਮੀਨੇਸ਼ਨ ਵਧੀਆ ਹੁੰਦੀ ਆ, ਉਹ ਖਾਦ ਵੀ ਬਣ ਜਾਂਦੀ ਆ। ਹਾਂ, ਸਿੰਗਲ ਟਾਈਮ ਦੇ ਵਿੱਚ ਇਹ ਬਹੁਤ ਵਧੀਆ ਹੱਲ ਆ ਕਿਸਾਨਾਂ ਲਈ।
ਜੇਕਰ ਕਿਸਾਨ ਭਰਾ ਇਹ ਮਸ਼ੀਨ ਨੂੰ ਖਰੀਦਦਾ ਹੈ ਤੇ ਉਹਨੂੰ ਪਰਾਲੀ ਨੂੰ ਅੱਗ ਨਹੀਂ ਲਾਣੀ ਪਏਗੀ?
ਬਿਲਕੁਲ ਨਹੀਂ ਲਾਣੀ ਪੈਂਦੀ। ਇਹ ਵਾਤਾਵਰਨ ਪੱਖੀ, ਕਿਸਾਨ ਪੱਖੀ ਤੇ ਈਵਨ ਐਨਵਾਇਰਮੈਂਟ ਪੱਖੀ ਹੈ।
ਹਾਂਜੀ।
ਤੇ ਕੀ ਪ੍ਰਾਈਸ ਹੈ ਇਹਦਾ?
2,55,000 ਰੁਪਈਆ, ਤੇ ਅਸੀਂ ਬਾਕੀ ਆਫਰ ਵੀ ਦੇ ਰਹੇ ਹਾਂ, ਇੱਕ ਦੀਵਾਲੀ ਦੇ ਗਿਫਟ ਵੀ ਦੇਵਾਂਗੇ ਅਸੀਂ, ਕੁਝ ਡਿਸਕਾਊਂਟ ਵੀ ਦਿੱਤੇ ਹੋਏ ਜਿਹੜਾ ਕਿਸਾਨ ਵੀਰ ਬੁੱਕ ਕਰਾਏਗਾ। ਹਾਂਜੀ।
ਸਰ, ਇੱਕ ਉਹ ਮਸ਼ੀਨ ਦੇਖ ਰਹੇ ਸੀ, ਕਾਫੀ ਦੇਖਣ 'ਚ ਵੱਡੀ ਲੱਗ ਰਹੀ ਹੈ, ਉਹ ਕਿਸ ਕੰਮ ਆਉਂਦੀ ਹੈ?
ਉਹ ਸੈਲਫ ਕੰਬਾਈਨ ਆ, ਜੋ ਆਪਾਂ ਨਾਲ ਕੈਰੀ ਕਰ ਲੈਂਦੇ ਆ। ਉਹ ਵੱਡੀ ਕੰਬਾਈਨ ਆ, ਸੈਲਫ ਕੰਬਾਈਨ ਹਾਰਵੈਸਟਰ ਕਹਿੰਦੇ ਨੇ। ਇਹ ਤਕਰੀਬਨ ਪੂਰੇ ਇੰਡੀਆ 'ਚ ਜਾਂਦੀ ਆ। ਕਰੰਟਲੀ ਸਾਡੀ ਬੁਕਿੰਗ ਬੰਦ ਹੈ। ਆਜੋ, ਤੁਹਾਨੂੰ ਨੇੜੇ ਲੈ ਚੱਲਦੇ ਆ ਮਸ਼ੀਨ ਦੇ। ਇਹ ਮਸ਼ੀਨ KS crop master 9300 machine ਹੈ, ਸੈਲਫ ਕੰਬਾਈਨ ਆ। ਇਹਦੀ ਕੀਮਤ ਤਕਰੀਬਨ 27.25 ਲੱਖ ਰੁਪਈਆ। ਇਹ ਪੈਨ ਇੰਡੀਆ ਦੇ ਵਿੱਚ ਕੰਮ ਕਰਦੀ ਆ। ਇਹਦੀ ਕੈਪੇਬਿਲਿਟੀ, ਕੈਪੈਸਿਟੀ ਬਹੁਤ ਜ਼ਿਆਦਾ ਆ। ਹਾਂਜੀ।
ਸਰ, punjab ਦੇ ਵਿੱਚ ਜ਼ਿਆਦਾ ਵਿਕਦੀ ਹੈ ਜਾਂ ਆਊਟ ਆਫ punjab?
ਇਹ ਪੂਰੇ ਇੰਡੀਆ ਦੇ ਵਿੱਚ ਹੀ ਵਿਕਦੀ ਆ। ਜਿਹੜੀ ਤੁਹਾਨੂੰ ਪਹਿਲਾਂ ਮੈਂ ਟਰੈਕਟਰ ਕੰਬਾਈਨ ਦਿਖਾਈ ਸੀ, ਉਹ ਮੋਸਟਲੀ ਸਾਊਥ ਦੇ ਵਿੱਚ ਹੀ ਵਿਕਦੀ ਆ, ਕਿਉਂਕਿ punjab ਦੇ ਏਰੀਆ ਵੱਡਾ ਹੈਗਾ, ਸਮਾਂ ਲਿਮਟਿਡ ਹੁੰਦਾ ਖੇਤੀ ਨੂੰ ਨਿਬੇੜਨ ਲਈ, ਕਿਉਂਕਿ 6 ਮਹੀਨੇ ਕਿਸਾਨ ਫਸਲ ਦੀ ਵੇਟ ਕਰਦਾ, ਉਦੋਂ ਕੁਝ ਵਾਤਾਵਰਨ ਵੀ ਉੱਦਾਂ ਦਾ ਹੁੰਦਾ ਵੀ ਉਹਨੂੰ ਲੱਗਦਾ ਮੈਂ ਆਪਣੀ ਫਸਲ ਨੂੰ ਜਲਦੀ ਸਾਂਭ ਲਿਆ ਜਾਵੇ, ਤਾਂ ਉਹਦੇ ਲਈ ਇਹ ਕੁਝ ਅੱਧੇ ਪੌਣੇ ਘੰਟੇ ਦੇ ਵਿੱਚ ਕਈ ਏਕੜ ਦਾ ਵਾਢੀ ਕਰਕੇ ਕਿਸਾਨ ਦਾ ਜਿਹੜਾ ਉਹਦਾ ਮੰਨ ਕੇ ਚਲੋ ਉਹਦੀ ਖੇਤ ਦੀ ਫਸਲ ਆ, ਉਹਦੇ ਘਰੇ ਤੇ ਜਾਂ ਮੰਡੀ 'ਚ ਪਹੁੰਚਾ ਦਿੰਦੀ ਆ।
ਓਕੇ ਓਕੇ ਕਿਸਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਸਰ?
ਕਿਸਾਨਾਂ ਨੂੰ ਇਹੀ ਆ, ਤੁਸੀਂ ਸਾਡੇ ਨਾਲ ਜੁੜੇ ਰਹੋ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਤੇ, ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ ਅਤੇ ਹਾਜ਼ਰ ਰਹਾਂਗੇ ਜੀ। ਧੰਨਵਾਦ।